ਅਜਾਦ ਉਮੀਦਵਾਰ ਵਜੋਂ ਚੋਣ ਲੜਨ ਜਾ ਰਹੇ ਮਾਸਟਰ parminder singh, ਪਿੰਡ ਨਵਾਂ ਪਿੰਡ ਫਤਿਹਪੁਰ, ਜਿਨ੍ਹਾਂ ਵੱਲੋਂ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਪ੍ਰੈਸ ਨਾਲ ਵੀ ਰੂਬਰੂ ਹੋਏ। ਤੁਹਾਨੂੰ ਦੱਸ ਦਈਏ ਕਿ ਮਾਸਟਰ parminder singh ਵੱਲੋਂ ਹਲਕਾ Khadoor sahib ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ। ਉੱਥੇ ਹੀ ਲੋਕਾਂ ਵੱਲੋਂ ਵੀ ਇਸ MP ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ
ਸਤਿ ਸ੍ਰੀ ਅਕਾਲ।
ਚਲੋ ਜੀ, ਤੁਸੀਂ ਕਰੋ ਰੱਬ ਦਾ ਨਾਮ ਲੈ ਕੇ, ਚਾਹ ਪਾਣੀ ਛਕੋ।
ਦੂਤਨ ਕਲ ਪਦ ਕਰ ਮਾਰਿਓ, ਬਡੋ ਨ ਲਾਜ ਅਜੂਨੀ ਹਾਰਿਓ।
ਆਓ ਨਾਲ ਖਿੱਚ ਕੇ ਫੋਟੋ। ਆਓ ਯਾਰ ਸਾਰੇ ਤੁਸੀਂ ਵੀ।
ਚਾਰ ਦਿਨਾਂ ਨਾ ਲਾਗਾ। ਹਰਿ ਦਇਆ ਪੁਰਖ ਚੰਗੇਰ ਹੋਇ ਮਨਮੁਖ ਮੂੜ ਅਗਿਆਨੀ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਮੇਰਾ ਨਾਮ ਹੈ ਜੀ ਸਰਦਾਰ parminder singh.
ਕਿਹੜਾ ਪਿੰਡ ਹੈ?
ਪਿੰਡ ਨਵਾਂ ਪਿੰਡ ਫਤਿਹਪੁਰ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ। ਅੱਜ ਅਸੀਂ ਜਿਹੜੀ ਨਾ ਸ਼ੁਰੂਆਤ ਕੀਤੀ ਆ ਵੀ MP ਦੀ ਇਲੈਕਸ਼ਨ ਜਿਹੜੀ ਆਜ਼ਾਦ ਲੜਨੀ ਆ। ਆਜ਼ਾਦ ਲੜਨ ਵਾਸਤੇ ਅੱਜ ਅਸੀਂ ਪਰਮਾਤਮਾ ਦਾ ਨਾਮ ਲੈਣ ਵਾਸਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਪਹੂਵਿੰਡ ਸਾਹਿਬ ਮੱਥਾ ਟੇਕ ਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ।